ਅੱਜ ਪਿੰਡ ਲੁਧਿਆਣਾ ਵਿੱਚ ਇੱਕ ਪੁਰਾਣਾ HE36 bomb ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਫ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ। ਅੱਜ ਪਿੰਡ ਲੁਧਿਆਣਾ ਵਿੱਚ ਇੱਕ ਪੁਰਾਣਾ HE36 bomb ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਫ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ। ਅੱਜ ਪਿੰਡ ਲੁਧਿਆਣਾ ਵਿੱਚ ਇੱਕ ਪੁਰਾਣਾ HE36 bomb ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਫ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ। ਅੱਜ ਪਿੰਡ ਲੁਧਿਆਣਾ ਵਿੱਚ ਇੱਕ ਪੁਰਾਣਾ HE36 bomb ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਫ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ। ਅੱਜ ਪਿੰਡ ਲੁਧਿਆਣਾ ਵਿੱਚ ਇੱਕ ਪੁਰਾਣਾ HE36 bomb ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਫ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ